ਤੁਸੀਂ ਦਸ ਸਾਲਾਂ ਤੋਂ, ਅੱਠ ਸਾਲਾਂ ਤੋਂ ਪੀਐਸਟੀ ਦਾ ਪੇਪਰ ਦੇ ਰਹੇ ਹੋ, ਪਾਸ ਨਹੀਂ ਹੋ ਰਿਹਾ, ਅੱਕੇ ਪਏ ਹੋ, ਥੱਕੇ ਪਏ ਹੋ। ਆਹ ਸਟੂਡੈਂਟ ਦੀ ਖੁਸ਼ੀ ਦਾ ਟਿਕਾਣਾ ਦੇਖੋ, ਜਿਨ੍ਹਾਂ ਨੇ ਕਿ M S W study ਨਾਲ ਜੁੜ ਕੇ ਦਸ ਸਾਲਾਂ ਬਾਅਦ, ਅੱਠ ਸਾਲਾਂ ਬਾਅਦ ਵੀ ਆਪਣਾ ਪੇਪਰ ਪਾਸ ਕਰ ਲਿਆ, ਕਿਉਂਕਿ ਪਿਛਲੇ ਦਸ ਅੱਠ ਸਾਲਾਂ ਤੋਂ ਦਸ ਵਾਰੀ, ਅੱਠ ਵਾਰੀ ਪੇਪਰ ਦਿੱਤਾ, ਕਦੇ ਪਾਸ ਨਹੀਂ ਹੋਇਆ, ਪਰ ਇਸ ਵਾਰ ਦੋ ਹਜ਼ਾਰ ਤੇਈ ਦੇ ਵਿੱਚ ਬਾਜ਼ੀ ਮਾਰ ਲਈ। ਆਹ ਸਟੂਡੈਂਟ ਦੇ ਰਿਵਿਊ ਦੇਖੋ, ਉਸ ਤੋਂ ਬਾਅਦ ਸੁਨਹਿਰੀ ਆਫਰ ਤੁਹਾਡੇ ਵਾਸਤੇ ਵੀ ਹੈ। ਇਹ ਨੇ ਦਵਿੰਦਰ ਸਿੰਘ, ਜਿਨ੍ਹਾਂ ਦਾ ਆਪਣੇ M S W study channel ਨਾਲ ਜੁੜ ਕੇ ਅੱਠ ਸਾਲਾਂ ਬਾਅਦ ਪੇਪਰ ਪਾਸ ਹੋਇਆ ਹੈ। ਬਹੁਤ ਬਹੁਤ ਵਧਾਈਆਂ। ਇੱਕ ਹੋਰ ਸਟੂਡੈਂਟ ਜਿਨ੍ਹਾਂ ਨੇ ਕਿ ਦਸ ਸਾਲਾਂ ਬਾਅਦ ਬਾਜੀ ਮਾਰੀ ਹੈ ਪੀਸਟੈਟ ਦੇ ਪੇਪਰ 'ਚ, ਰਸ਼ਪਾਲ ਕੌਰ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਹੁਣ ਵਾਰੀ ਹੈ ਬਾਜੀ ਮਾਰਨ ਦੀ ਤੁਹਾਡੀ, ਦੇਖਦੇ ਹਾਂ ਆਪ ਵੀਡੀਓ ਪੂਰੀ। ਤੁਸੀਂ ਪੀਐਸਟੈਟ ਜਾਂ ਸੀਟੈਟ ਪਾਸ ਕਰਨਾ ਹੈਗਾ ਤਾਂ ਤੁਸੀਂ ਇੱਕ ਸੌ ਪੰਦਰਾਂ ਪਲੱਸ ਅੰਕ ਲੈ ਸਕਦੇ ਹੋ ਰਾਹੁਲ ਨੈਨ ਦੀ ਤਰ੍ਹਾਂ ਆਪਣੇ ਚੈਨਲ ਤੋਂ ਫ੍ਰੀ ਵੀਡੀਓ ਦੇਖ ਕੇ। ਤੇ ਪੜ੍ਹਨਾ ਕਿੱਥੋਂ ਆ, ਕੰਟੈਂਟ ਕਿੱਥੋਂ ਮਿਲਦਾ, ਉਹ ਸਾਰਾ ਕੁਝ ਤੁਹਾਨੂੰ ਦੱਸਦੇ ਆ।
ਮੈਂ ਪਿਛਲੇ ਕਾਫੀ ਸਮੇਂ ਤੋਂ ਐਮ ਐਸ ਡਬਲਿਊ ਚੈਨਲ ਨਾਲ ਜੁੜਿਆ ਹੋਇਆ ਸੀ ਤੇ ਇਸ ਵਾਰ ਮੇਰਾ ਪੀ ਐਸ ਟੈਟ ਜਿਹੜਾ ਉਹ ਕਲੀਅਰ ਹੋ ਗਿਆ। ਇਹ ਸਾਰਾ ਸ਼੍ਰੇਅ ਜਿਹੜਾ ਹਰਜੀਤ ਸਰ ਨੂੰ ਜਾਂਦਾ। ਉਹਨਾਂ ਦੀ ਮਿਹਨਤ ਸਦਕਾ ਅੱਜ ਮੇਰਾ ਪੀ ਐਸ ਟੈਟ ਕਲੀਅਰ ਹੋ ਗਿਆ। ਬਹੁਤ ਮਿਹਨਤ ਕੀਤੀ ਸਰ ਨੇ, ਬਹੁਤ ਜ਼ਿਆਦਾ ਦਿਨ ਰਾਤ ਇੱਕ ਕੀਤਾ ਸਾਡੇ ਵਾਸਤੇ ਔਰ ਮੈਂ ਤਹਿ ਦਿਲੋਂ ਸਰ ਨੂੰ ਸਰ ਦਾ thank you ਕਰਦਾ। Thank you sir ਜੀ, thank you so much. ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਆਪ ਜੀ ਨੇ ਬਹੁਤ ਮਿਹਨਤ ਕਰਵਾਈ ਔਰ ਸਾਡਾ ਅੱਜ ਟੈਟ ਕਲੀਅਰ ਹੋ ਗਿਆ, ਇਹ ਆਪ ਜੀ ਦੇ ਸਦਕਾ ਹੀ ਹੋਇਆ। Thank you sir.
ਜੀ, ਸਭ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਮੈਂ ਰਸ਼ਵਿੰਦਰ ਕੌਰ, ਵਿਲੇਜ ਗਾਜੇਵਾਸ। ਮੈਂ ਆਪਣੀ ਪੀ ਐਸ ਟੈਟ ਦੀ ਤਿਆਰੀ M S W study material ਤੋਂ ਕਰੀ ਸੀ, ਜੋ ਕਿ ਹਰਜੀਤ ਸਰ ਦੁਆਰਾ ਕਰਵਾਈ ਗਈ ਸੀਗੀ। ਸਰ ਦਾ ਪੜ੍ਹਾਉਣ ਦਾ ਤਰੀਕਾ ਬਹੁਤ ਹੀ ਵਧੀਆ ਸੀ, ਜਿਸ ਕਰਕੇ ਮੇਰਾ ਪੀ ਐਸ ਟੈਟ ਹੈ ਕਲੀਅਰ ਹੋ ਗਿਆ। ਮੇਰੇ ਟੋਟਲ ਇਕਾਨਵੇਂ ਮਾਰਕਸ ਆਏ ਨੇ। ਮੇਰੀ ਕੈਟਾਗਰੀ ਜਨਰਲ ਹੈ। Thank you.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਹਰਪ੍ਰੀਤ ਕੌਰ, ਵਿਲੇਜ ਵਿਦਿਆਲਾ। ਮੈਂ ਆਪਣੇ ਪੀ ਐਸ ਟੈਟ ਪੇਪਰ ਦੀ ਤਿਆਰੀ M S W study material ਤੋਂ ਕੀਤੀ ਸੀ, ਜੋ ਕਿ ਹਰਜੀਤ ਸਰ ਦੁਆਰਾ ਕਰਵਾਈ ਗਈ ਸੀ। ਸਰ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਡੀ ਤਿਆਰੀ ਕਰਵਾਈ ਸੀ। ਉਹਨਾਂ ਦੀ ਮਿਹਨਤ ਸਦਕਾ ਹੀ ਅੱਜ ਮੇਰਾ P S TET paper clear ਹੈ। ਮੇਰੀ ਕੈਟਾਗਰੀ ਐਸ ਸੀ ਹੈ ਅਤੇ ਮੇਰੇ ਪਚਾਸੀ ਮਾਰਕਸ ਬਣੇ ਆ। ਮੈਂ ਹਰਜੀਤ ਸਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਉਹਨਾਂ ਦੀ ਮਿਹਨਤ ਸਦਕਾ ਹੀ ਅੱਜ ਮੇਰਾ ਪੇਪਰ ਕਲੀਅਰ ਹੈ। Thank you sir.
ਸਤਿ ਸ਼੍ਰੀ ਅਕਾਲ ਜੀ, ਮੈਂ ਮਨਪ੍ਰੀਤ ਸਿੰਘ, ਪਿੰਡ ਖੇਤਲਾ, ਜ਼ਿਲ੍ਹਾ ਸੰਗਰੂਰ ਤੋਂ। ਮੈਂ ਐਮ ਐਸ ਡਬਲਿਊ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਦੀ ਬਦੌਲਤ ਮੈਂ ਆਪਣਾ ਪੀ ਐਸ ਟੈਟ ਕਲੀਅਰ ਕੀਤਾ, ਜਿਹਦਾ ਕਿ ਤੀਹ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਹੋਇਆ। ਅਤੇ ਮੈਂ ਇਨ ਫਿਊਚਰ ਜਿਨ੍ਹਾਂ ਨੇ ਪੀ ਐਸ ਟੈਟ ਦੇਣਾ, ਉਹਨਾਂ ਸਾਥੀਆਂ ਨੂੰ ਜਾਂ ਜਿਨ੍ਹਾਂ ਦਾ ਇਸ ਵਾਰ ਪੀ ਐਸ ਟੈਟ ਕਲੀਅਰ ਨਹੀਂ ਹੋਇਆ, ਉਹਨਾਂ ਨੂੰ ਵੀ ਇਹੀ ਸਲਾਹ ਦੇਊਂਗਾ ਕਿ ਤੁਸੀਂ ਵੀ ਐਮ ਐਸ ਡਬਲਿਊ ਚੈਨਲ ਨਾਲ ਜੁੜ ਕੇ ਆਪਣੇ ਪੀ ਐਸ ਟੈਟ ਦੀ ਤਿਆਰੀ ਇੱਕ ਵਧੀਆ ਤਰੀਕੇ ਨਾਲ ਡੀਪਲੀ ਕਰ ਸਕਦੇ ਹੋ। ਹਰਜੀਤ ਸਰ ਦਾ ਪੜ੍ਹਾਉਣ ਦਾ ਤਰੀਕਾ ਬਹੁਤ ਵਧੀਆ ਹੈ। ਉਹ ਹਰ ਇੱਕ ਕੰਸੈਪਟ ਨੂੰ, ਕੰਟੈਂਟ ਨੂੰ ਡੀਪਲੀ ਕਰਵਾ ਰਹੇ ਨੇ।
ਸੋ ਇਸ ਚੈਨਲ ਨਾਲ ਜੁੜੋ ਅਤੇ ਆਪਣੀ ਤਿਆਰੀ ਨੂੰ ਇੱਕ ਵਧੀਆ ਤਰੀਕੇ।
ਹਾਂਜੀ ਸਟੂਡੈਂਟ, ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਇਸ ਤੋਂ ਪਹਿਲਾਂ ਆਪਣੇ ਚੈਨਲ ਤੋਂ ਹਜ਼ਾਰਾਂ ਸਟੂਡੈਂਟ ਪੀਐਸਟੈਟ, ਸੀਟੈਟ ਪਾਸ ਕਰ ਚੁੱਕੇ ਆ। ਤੁਸੀਂ ਆ ਵੀ ਦੇਖ ਸਕਦੇ ਹੋ, ਜਿਨ੍ਹਾਂ ਸਟੂਡੈਂਟਾਂ ਨੇ ਅੱਜ ਈਟੀਟੀ ਸਿਲੈਕਟਡ ਵੀ ਹੈ, ਇੱਕ ਸੌ ਛੇ ਨੰਬਰ ਜਿਹੜੇ ਪੁਰਾਣੇ ਪੀਐਸਟੈਟ ਦੇ ਸਮੇਂ ਲਏ ਹੈਗੇ ਆ। ਇਹ ਤੁਸੀਂ ਹੋਰ ਆਪਣੇ ਰਿਵਿਊ ਸਕਦੇ। ਇਸ ਵਾਰ ਦੋ ਹਜ਼ਾਰ ਤੇਈ ਦੇ ਜਿਨ੍ਹਾਂ ਨੇ ਪਾਸ ਕੀਤਾ ਸੀ ਤੀਹ ਅਪ੍ਰੈਲ ਵਾਲਾ, ਤੁਸੀਂ ਦੇਖ ਸਕਦੇ ਹੋ ਛਿਆਨਵੇਂ ਮਾਰਕਸ ਹੈਗੇ ਆ, ਨੜਿਨਵੇਂ ਮਾਰਕਸ ਹੈਗੇ ਆ, ਜਗਦੀਪ ਹੈਗੇ ਆ। ਇਸ ਤੋਂ ਇਲਾਵਾ ਸਤਾਨਵੇਂ ਮਾਰਕਸ ਵਾਲੇ ਹੈਗੇ ਆ। ਫਿਰ ਕੁਆਲੀਫਾਈਡ ਤੁਸੀਂ ਲਿਖਿਆ ਹੋਇਆ, ਬਹੁਤ ਸਾਰੇ ਮਾਰਕਸ ਇੱਥੇ ਨਹੀਂ ਨੋਟ ਕੀਤੇ ਗਏ, ਠੀਕ ਹੈ। ਪਚਾਸੀ ਮਾਰਕਸ ਹੈਗੇ ਆ, ਤੁਸੀਂ ਦੇਖ ਸਕਦੇ ਹੋ, ਸਾਰੇ ਤੁਹਾਡੇ ਸਾਹਮਣੇ ਹੈਗੇ ਆ, ਬਾਨਵੇਂ ਮਾਰਕਸ, ਠੀਕ ਹੈ। ਡਬਲ ਡਬਲ ਪੀਐਸਟੈਟ ਵੀ ਬਹੁਤ ਸਾਰਿਆਂ ਨੇ ਪਾਸ ਕੀਤਾ ਹੈਗਾ ਤੇ ਚੈਨਲ ਐਮਐਸਡਬਲਿਊ ਸਟੱਡੀ ਦੀ ਮਿਹਨਤ ਸਦਕਾ ਹੀ ਇਹ ਸਟੂਡੈਂਟ ਅੱਜ ਇੱਥੇ ਆਪਣੀਆਂ ਫੋਟੋਆਂ ਲਵਾ ਸਕੇ। ਤੁਸੀਂ ਦੇਖ ਸਕਦੇ ਹੋ ਤੁਹਾਡੀ ਸਕਰੀਨ ਤੇ ਉੱਪਰ ਸੌ ਮਾਰਕਸ ਲੈ ਕੇ ਗਿਆ ਰਣਜੀਤ ਕੌਰ। ਹਜ਼ਾਰਾਂ ਹੀ ਸਟੂਡੈਂਟ ਜਿਹੜੇ ਪਾਸ ਕਰ ਚੁੱਕੇ ਆ, ਤੁਸੀਂ ਵੀ ਇਹਨਾਂ ਲਿਸਟ 'ਚ ਸ਼ਾਮਲ ਹੋ ਸਕਦੇ ਹੋ। ਇਸ ਕ੍ਰਿਸਮਸ ਡੇ ਤੇ ਤੁਹਾਨੂੰ ਖਾਸ ਆਫਰ ਦਿੱਤਾ ਜਾ ਸਕਦਾ, ਤੁਸੀਂ ਲਾਹਾ ਉਠਾ ਸਕਦੇ ਹੋ। ਬਾਕੀ ਮਾਸਟਰ ਕੇਡਰ, ਈਟੀਟੀ ਸਿਲੈਕਟਡ ਆਪਣੇ ਬਹੁਤ ਸਾਰੇ ਕੈਂਡੀਡੇਟ ਹੈਗੇ, ਤੁਸੀਂ ਦੇਖ ਸਕਦੇ ਹੋ। ਇੱਥੇ ਜ਼ਿਆਦਾ ਗੱਲ ਨਹੀਂ ਕਰਾਂਗੇ ਤੇ ਮੇਨ ਜਿਹੜੀ ਮੈਂ ਗੱਲ ਤੁਹਾਨੂੰ ਦੱਸਣਾ, ਆਪਾਂ ਅੱਜ ਤੁਹਾਨੂੰ ਆਫਰ ਦੇਣ ਜਾ ਰਹੇ ਹਾਂ। ਕ੍ਰਿਸਮਸ ਡੇ ਤੇ ਤੁਹਾਡੇ ਲਈ ਇੱਕ ਖਾਸ ਆਫਰ ਚੱਲ ਰਿਹਾ, ਜੋ ਕਿ ਆਪਣੇ ਤਿੰਨ ਤਰ੍ਹਾਂ ਦੇ ਕੋਰਸ ਪੀਐਸਐਟ ਵਾਸਤੇ ਹੈਗੇ ਆ। ਤੁਸੀਂ ਦੇਖਦੇ ਹੋ, ਪਹਿਲਾ ਕੋਰਸ ਆ ਜਿਹੜਾ ਨੌ ਸੌ ਨੜਿਨਵੇਂ ਰੁਪਈਆਂ ਦਾ ਕੋਰਸ ਆ, ਜਿਹਦੇ ਵਿੱਚ cdp, ਪੰਜਾਬੀ, ਇੰਗਲਿਸ਼ ਤਿੰਨ ਤਰ੍ਹਾਂ ਦੇ ਜਿਹੜੇ ਤੁਹਾਨੂੰ ਸਬਜੈਕਟ ਮਿਲਦੇ ਆ, ਨੱਬੇ ਅੰਕਾਂ ਦਾ ਕੋਰਸ ਆ। ਉਹ ਨੌ ਸੌ ਨੜਿਨਵੇਂ ਦੀ ਬਜਾਏ ਹੁਣ ਤੁਹਾਨੂੰ ਕ੍ਰਿਸਮਸ ਡੇ ਰਾਤੀ ਪੱਚੀ ਤਰੀਕ ਤੱਕ, ਕਹਿਣ ਦਾ ਮਤਲਬ ਵੀ ਬਾਰਾਂ ਵਜੇ ਤੱਕ ਤੁਹਾਨੂੰ ਪਹਿਲੇ ਤੀਹ ਸਟੂਡੈਂਟ ਨੂੰ ਇੱਕ ਆਫਰ ਦਿੱਤਾ ਗਿਆ, ਕੂਪਨ ਦਿੱਤੇ ਗਏ ਆ ਕਿ ਇਹ ਕੋਰਸ ਤੁਹਾਨੂੰ ਦੋ ਸੌ ਦਾ ਡਿਸਕਾਊਂਟ ਕੂਪਨ ਮਿਲੂਗਾ ਤੇ ਅੱਠ ਸੌ ਚ ਮਿਲੇਗਾ। ਇਸ ਤੋਂ ਇਲਾਵਾ ਜਿਹੜਾ ਫੁੱਲ ਐਸਐਸਟੀ ਦਾ ਕੋਰਸ ਆ, ਦੋ ਹਜ਼ਾਰ ਵਾਲਾ ਕੋਰਸ, ਉਹ ਤੇ ਤੁਹਾਨੂੰ ਤਿੰਨ ਸੌ ਦਾ ਡਿਸਕਾਊਂਟ ਕੂਪਨ ਦਿੱਤਾ ਗਿਆ, ਉਹ ਤੁਹਾਨੂੰ ਸਤਾਰਾਂ ਸੌ ਚ ਮਿਲੇਗਾ। ਜਿਹੜਾ ਕੋਰਸ ਤੁਹਾਡਾ ਕੱਲੀ cdp ਦਾ, ਚਾਹੇ ਬੀਐਡ ਵਾਲੇ ਚਾਹੇ ਈਟੀਟੀ ਵਾਲੇ ਹੋ, ਉਹ ਕੋਰਸ ਪੰਜ ਸੌ ਦਾ ਕੋਰਸ ਪੈਂਦਾ ਪਹਿਲੇ, ਉਸ ਕੋਰਸ ਤੇ ਵੀ ਤੁਹਾਨੂੰ ਸੌ ਦਾ ਡਿਸਕਾਊਂਟ ਕੂਪਨ ਦਿੱਤਾ ਗਿਆ ਪਹਿਲੇ ਤੀਹ ਸਟੂਡੈਂਟ ਵਾਸਤੇ, ਉਹ ਕੋਰਸ ਤੁਹਾਨੂੰ ਚਾਰ ਸੌ ਦਾ ਮਿਲੂਗਾ। ਇਹ ਲਾਹਾ ਸਿਰਫ ਕੱਲ ਰਾਤੀ ਪੱਚੀ ਤਰੀਕ ਬਾਰਾਂ ਵਜੇ ਤੱਕ ਹੀ ਹੋਊਗਾ। ਇਸ ਤੋਂ ਬਾਅਦ ਇਹ ਆਫਰ ਸਮਾਪਤ ਹੋ ਜਾਣਗੇ, ਫਿਰ ਕੋਰਸਾਂ ਦੀ ਫੀਸ ਵੱਧ ਜਾਏਗੀ। ਇਹ ਕੋਰਸ ਲੈਣ ਦੇ ਲਈ ਹੁਣੇ ਹੀ M S W study app ਨੂੰ ਪਲੇ ਸਟੋਰ 'ਚੋਂ ਜਾ ਕੇ ਡਾਊਨਲੋਡ ਕਰ ਲਓ ਜਾਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਤੁਹਾਨੂੰ ਲਿੰਕ ਦਿੱਤਾ ਹੈ, ਕਮੈਂਟਾਂ 'ਚ ਵੀ ਲਿੰਕ ਪਿੰਨ ਕੀਤਾ ਗਿਆ ਐਪ ਦਾ। ਐਪ ਦੇ ਉੱਪਰ ਹੀ ਸਾਨੂੰ ਕੋਰਸ ਮਿਲ ਗਿਆ। ਡਾਇਰੈਕਟ ਕੋਰਸਾਂ ਦੇ ਵੀ ਲਿੰਕ ਤੁਹਾਨੂੰ ਦਿੱਤੇ ਗਏ ਆ, ਡਾਇਰੈਕਟ ਕੋਰਸ ਤੇ ਵੀ ਜਾ ਕੇ ਤੁਸੀਂ ਪਰਚੇਜ ਕਰ ਸਕਦੇ ਹੋ। ਕੂਪਨ ਯੂਜ਼ ਜ਼ਰੂਰ ਕਰ ਲਿਓ, ਕਿਉਂਕਿ ਕੂਪਨ ਦੇ ਨਾਲ ਹੀ ਤੁਹਾਡੀ ਫੀਸ ਦੇ ਵਿੱਚ ਕਮੀ ਆਏਗੀ, ਨਹੀਂ ਤਾਂ ਤੁਹਾਨੂੰ ਫੀਸ ਉਨੀ ਹੀ ਪਏਗੀ। ਇਸ ਲਈ ਕੂਪਨ ਯੂਜ਼ ਕਰਨਾ ਤੁਹਾਡੇ ਧਿਆਨ 'ਚ ਹੋਣਾ ਚਾਹੀਦਾ ਤੇ ਕੂਪਨ ਨੂੰ ਪ੍ਰੈਸ ਕਰੋਗੇ, ਨਾਲ ਦੀ ਨਾਲ ਤੁਹਾਡੀ ਫੀਸ ਘੱਟ ਜਾਏਗੀ। ਤੇ ਜੁਆਇਨ ਕਰੋ, ਅੱਜ ਹੀ ਤਿਆਰੀ ਕਰੋ, ਆਪਣਾ ਜਿਹੜਾ ਸੁਪਨਾ ਪੀਐਸਟੈਟ ਦਾ ਉਹ ਸਾਕਾਰ ਕਰੋ। ਜ਼ਿਆਦਾ ਜਾਣਕਾਰੀ ਲਈ ਨੰਬਰ ਹੈਗਾ ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ। ਪਹਿਲੇ ਤੀਹ ਸਟੂਡੈਂਟਾਂ ਤੱਕ ਹੀ ਆਫਰ ਹੋਏਗਾ ਇਹਨਾਂ ਕੂਪਨਾਂ ਦਾ। ਸੋ ਧੰਨਵਾਦ, ਲਾਈਕ ਕਰੋ, ਸ਼ੇਅਰ ਕਰੋ, ਇਨਫੋਰਮੇਸ਼ਨ ਵਧੀਆ ਲੱਗੀ।